ਚੰਬਾ ਪਠਾਨਕੋਟ ਦੇ ਬਨੀ ਖੇਤ ਦੇ ਨੇੜੇ ਦੋਬਾਲਾ ਪੁਲ ਨੇੜੇ ਮਨੀ ਮਹੇਸ਼ ਯਾਤਰਾ ਤੇ ਜਾ ਰਹੇ ਪੰਜਾਬ ਦੇ ਚਾਰ ਲੋਕਾਂ ਦੀ ਕਾਰ ਬੇਕਾਬੂ ਹੋ ਕੇ ਖੱਡ ਦੇ ਵਿੱਚ ਜਾ ਡਿੱਗੀ। ਇਸ ਹਾਦਸੇ ਦੇ ਵਿੱਚ ਵਿਅਕਤੀ ਦੀ ਮੌਤ ਹੋ ਗਈ, ਜਦਕਿ ਤਿੰਨ ਲੋਕ ਜ਼ਖਮੀ ਹੋ ਗਏ। ਹਾਦਸੇ ਦੇ ਵਿੱਚ ਮਾਰੇ ਗਏ ਵਿਅਕਤੀ ਦੀ ਪਹਿਚਾਣ ਸੰਦੀਪ ਕੁਮਾਰ ਪੁੱਤਰ ਜਬੀਰ ਸਿੰਘ ਵਾਸੀ ਮਕਾਨ ਨੰਬਰ ਇੱਕ ਸੌ ਤੇਰਾਂ ਤਰਾਨਵੇਂ ਨਿਊ ਸੁਭਾਸ਼ ਨਗਰ, ਗਲੀ ਨੰਬਰ ਛੇ, ਬਸਤੀ ਜੋਧੇਵਾਲ, ਲੁਧਿਆਣਾ ਦੇ ਵਜੋਂ ਹੋਈ ਆ। ਜ਼ਖਮੀਆਂ ਦੇ ਵਿੱਚ ਕਾਰ ਚਾਲਕ ਸੰਦੀਪ ਕੁਮਾਰ ਪੁੱਤਰ ਰਜਿੰਦਰ ਕੁਮਾਰ ਵਾਸੀ ਵਾਰਡ ਨੰਬਰ ਇੱਕ, ਮਾਤਾ ਕਾਲੀ ਨਗਰ, ਫਿਲੌਰ, ਜਲੰਧਰ ਅਤੇ ਕਰਨ ਪੁੱਤਰ ਪ੍ਰੇਮ ਕੁਮਾਰ ਵਾਸੀ ਡਾਕਟਰ ਅੰਬੇਦਕਰ ਕਲੋਨੀ, ਗੜਾ ਰੋਡ, ਰਾਹੁਲ ਕੁਮਾਰ ਪੁੱਤਰ ਪ੍ਰੇਮ ਕੁਮਾਰ ਵਾਸੀ ਡਾਕਟਰ ਅੰਬੇਦਕਰ ਕਲੋਨੀ, ਗੜਾ ਰੋਡ, ਫਿਲੌਰ ਸ਼ਾਮਲ ਹਨ। ਪੰਜਾਬ ਦੇ ਫਿਲੌਰ ਦੇ ਰਹਿਣ ਵਾਲੇ ਤਿੰਨ ਵਿਅਕਤੀ ਅਤੇ ਇੱਕ ਹੋਰ ਦੋਸਤ ਸੰਦੀਪ ਕੁਮਾਰ ਵਾਸੀ ਲੁਧਿਆਣਾ ਦੇ ਨਾਲ ਸ਼ਨੀਵਾਰ ਨੂੰ ਮਣੀ ਮਹੇਸ਼ ਯਾਤਰਾ ਤੇ ਜਾ ਰਹੇ ਸੀ। ਸ਼ਨੀਵਾਰ ਸਵੇਰੇ ਸੱਤ ਕੁ ਵਜੇ ਦੇ ਕਰੀਬ ਚੰਬਾ ਪਠਾਨਕੋਟ ਰਾਸ਼ਟਰਪਤੀ ਰਾਜਮਾਰਗ ਤੇ ਦੁਬਾਲਾ ਪੁਲ ਦੇ ਨੇੜੇ ਇੱਕ ਤੇਜ਼ ਮੋੜ ਤੇ ਕਾਰ ਬੇਕਾਬੂ ਹੋ ਕੇ ਪਲਟ ਗਈ। ਕਾਰ ਇੱਕ ਪਹਾੜੀ ਦੇ ਨਾਲ ਟਕਰਾਉਣ ਤੋਂ ਬਾਅਦ ਹਵਾ ਵਿੱਚ ਲਗਭਗ ਤੀਹ ਫੁੱਟ ਤੋਂ ਉਛਲ ਕੇ ਪਲਟਦੇ ਹੋਏ ਖੱਡ ਦੇ ਵਿੱਚ ਜਾ ਡਿੱਗੀ। ਸੰਦੀਪ ਕੁਮਾਰ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਸਥਾਨਕ ਲੋਕ ਮੌਕੇ ਤੇ ਪਹੁੰਚ ਗਏ ਅਤੇ ਰਾਹਤ ਅਤੇ ਬਚਾਅ ਕਾਰਜ ਉਹਨਾਂ ਨੇ ਸ਼ੁਰੂ ਕਰ ਦਿੱਤਾ। ਤਿੰਨੋਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਡਲਹੌਜ਼ੀ ਦੇ ਵਿੱਚ ਲਿਜਾਇਆ ਗਿਆ। ਇੱਥੋਂ ਉਹਨਾਂ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਮੈਡੀਕਲ ਕਾਲਜ ਚੰਬਾ ਰੈਫਰ ਕਰ ਦਿੱਤਾ ਗਿਆ। ਥਾਣਾ ਬਨੀਖੇਤ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਬਿਆਨ ਦਰਜ ਕੀਤੇ ਅਤੇ ਐਸਐਚਓ ਡਲਹੌਜ਼ੀ ਜਗਬੀਰ ਸਿੰਘ ਨੇ ਮਾਮਲੇ ਦੀ ਪੁਸ਼ਟੀ ਕੀਤੀ। ਉਹਨਾਂ ਨੇ ਕਿਹਾ ਕਿ ਹਾਦਸੇ ਦੀ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।